ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਸਵੇਰ ਹੈਗੀ ਹੈ ਜੀ ਛੇ ਜੂਨ ਦੀ ਤੇ ਮੈਂ ਅੰਦਰਲਾ ਕਮਰਿਆਂ ਦਾ ਸਾਰਾ ਕੰਮ ਨਿਬੇੜ ਲਿਆ ਸੀ ਤੇ ਮੈਂ ਵਿਹੜਾ ਸੁੰਬਰ ਰਹੀ ਸੀ। ਤੇ ਅੱਜ ਦਿਨ ਹੈਗਾ ਜੀ ਉਹ ਜਦੋਂ ਸਾਡੇ ਅਕਾਲ ਤਖਤ ਸਾਹਿਬ ਤੇ ਬਹੁਤ ਵੱਡਾ ਹਮਲਾ ਹੋਇਆ ਸੀ ਤੇ ਆਖਰੀ ਦਿਨ ਹੈ ਇਸ ਘੱਲੂਘਾਰੇ ਦਾ। ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦੇ ਹੋਰ ਕਈ ਸਾਥੀ ਉੱਥੇ ਸ਼ਹੀਦ ਹੋ ਗਏ ਸੀ। ਉਹਨਾਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਤੇ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਅੱਜ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਆਇਆ ਹੈ ਕਿ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਜਾਵੇ। ਤੇ ਮੇਰੀ ਵੀ ਕੋਸ਼ਿਸ਼ ਹੈ, ਮੈਂ ਇੱਕ ਪਾਠ ਤਾਂ ਕਰ ਲਿਆ ਤੇ ਵੀ ਦਿਨੇ ਵੀ ਇੱਕ ਅੱਧਾ ਇੱਕ ਦੋ ਪਾਠ ਮੈਂ ਜ਼ਰੂਰ ਕਰੂੰਗੀ ਤੇ ਜੇ ਹੋ ਸਕਿਆ, ਤੇ ਨਹੀਂ ਤਾਂ ਫੋਨ ਤੇ ਲਾ ਕੇ ਮੈਂ ਨਾਲ ਨਾਲ ਪਾਠ ਜ਼ਰੂਰ ਕਰਾਂਗੇ ਜੀ। ਆਪਾਂ ਇੰਨੀ ਕੁ ਤਾਂ ਕੋਸ਼ਿਸ਼ ਕਰ ਹੀ ਸਕਦੇ ਹਾਂ, ਆਪਣਾ ਭਲਾ ਹੁੰਦਾ ਇਹਦੇ ਵਿੱਚ। ਤੇ ਸਾਰੇ ਜਾਣੇ, ਇਹ ਟਾਈਮ ਹੈਗਾ ਜੀ ਸੱਤ ਕੁ ਵਜੇ ਦਾ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀ ਕਿਉਂਕਿ ਜੀ ਬਸ ਆਈਂ ਕੰਮਾਂ ਧੰਦਿਆਂ 'ਚ ਉਲਝੇ ਵੀ, ਇੱਕ ਇਕੱਲੀ ਜਾਣੇ ਨਾ, ਵਿੱਚੇ ਪ੍ਰਵੀਰ ਨੂੰ ਖੇਡ ਲਾਇਆ, ਫਿਰ ਕੰਮ ਧੰਦਾ ਕਰਿਆ ਤੇ ਬਾਹਰਲਾ ਕੰਮ ਧੰਦਾ ਹੁਣ ਸਾਰਾ ਨਿਬੜ ਗਿਆ ਸੀ। ਮੈਂ ਜਾ ਰਹੀ ਸੀ ਰਸੋਈ ਵੱਲ, ਇਸ ਤੋਂ ਬਾਅਦ ਰਸੋਈ ਦੇ ਕੰਮਾਂ ਵੱਲ ਹੋ ਜਾਂਗੇ ਜੀ। ਬਸ ਆਈਂ ਆ ਜੀ ਸਾਰੇ ਸਵੇਰ ਦੇ ਕੰਮ ਧੰਦੇ ਮੈਂ ਤਾਂ ਚੰਗੀ ਤਰ੍ਹਾਂ ਰਿਕਾਰਡ ਨਹੀਂ ਹੁੰਦੇ ਕਿਉਂਕਿ ਜੀ ਬੱਚੇ ਸੁੱਤੇ ਪਏ ਹੁੰਦੇ ਹੈਗੇ ਤੇ ਮਨਸਿਰਤ ਨੂੰ ਮੈਂ ਤਾਂ ਕਰਕੇ ਨਹੀਂ ਉਠਾਉਂਦੀ ਕਿਉਂਕਿ ਮੈਨੂੰ ਐਂ ਹੁੰਦਾ ਵੀ ਚਲੋ ਅੱਗੇ ਜਾ ਕੇ ਉਹਨਾਂ ਨੇ ਜਦੋਂ ਸਕੂਲ ਚਲੀ ਜਾਣਾ ਤਾਂ ਉੱਥੇ ਪੰਜ ਵਜੇ ਉਹਨਾਂ ਦੀ ਪੀਟੀ ਹੁੰਦੀ ਹੈ ਅਤੇ ਉਸ ਟਾਈਮ 'ਤੇ ਉਹਨੇ ਉੱਠਣਾ ਹੀ ਹੁੰਦਾ ਗਾ ਅਤੇ ਘਰੇ ਘਰੇ ਉਹ ਚੱਲ ਆਰਾਮ ਨਾਲ ਉੱਠ ਜਾ ਕਰੇ। ਅਤੇ ਇਸ ਕਰਕੇ ਫਿਰ ਮੈਂ ਜਿੰਨਾ ਕੁ ਹੋ ਸਕਦਾ ਮੈਂ ਉਨਾ ਕੁ ਰਿਕਾਰਡ ਕਰ ਲੈਂਦੀ ਹੁੰਦੀ ਹਾਂ। ਠੀਕ ਹੈ ਜੀ।
ਉੱਧਰ ਦੇਖੋ ਸਾਡੇ ਪੀਕੋ ਵਾਲੇ ਕਾਕੇ ਨਾਲੇ ਲੜੀ ਜਾਂਦੀ ਹੈਗੀ, ਫੁੱਲ ਲੜੋ ਲੜਾਈ ਹੋਈ ਜਾਂਦੀ ਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ। ਇਹ ਐਂ ਕਰਦੇ ਹੁੰਦੇ ਆ, ਖੇਡਣ ਲੱਗ ਜਾਂਦੇ ਆ ਇਹ ਪੰਜ ਕੁ ਵਜੇ, ਉਦੋਂ ਬਾਅਦ ਬਸ ਹੌਲੀ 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 ਲੜੋ ਲੜਾਈ ਕਰਦੇ ਕਰਦੇ ਜਮਾਂ ਲੜ ਲੁੜ ਕੇ ਫੇਰ ਛੱਡਦੇ ਆ ਖੇਡਣਾ। ਹਾਂਜੀ, ਦੋ ਦਿਨ ਹੋ ਗਏ ਨੇ ਜੀ ਮੇਰੇ ਤੋਂ ਵੀਡੀਓ ਕੰਟੀਨਿਊ ਨਹੀਂ ਹੋਈਆਂ ਹੈਗੀਆਂ ਕਿਉਂਕਿ ਇੱਕ ਤਾਂ ਜੀ ਹਰਜੀਤ ਬਿਮਾਰ ਹੋ ਗਏ ਸੀਗੇ, ਉਹਨਾਂ ਨੂੰ ਇਨਫੈਕਸ਼ਨ ਬਹੁਤ ਵੱਧ ਗਈ, ਉਹਨਾਂ ਦਾ ਕਰਕੇ ਉਹਨਾਂ ਦਾ ਕੰਮ ਵੀ ਸਾਰਾ ਮੈਨੂੰ ਹੋ ਗਿਆ, ਇੱਕ ਉਹਨਾਂ ਦੀ ਕੇਅਰ ਕਰਨੀ ਹੋ ਗਈ ਅਤੇ ਦੂਜਾ ਸਾਡੀ ਮੱਝ ਦੇ ਦਰਦ ਫੇਰ ਉੱਠ ਖੜਿਆ ਸੀਗਾ। ਅਤੇ ਜਦੋਂ ਫਿਰ ਪਸ਼ੂ ਐਂ ਜਿਹੇ ਹੋ ਜੇ, ਇੱਕ ਤਾਂ ਕਦੇ ਦਵਾਈ ਦੇ ਦੇ, ਕਦੇ ਉਹਨੂੰ ਕੁਛ ਕਰਦੇ, ਟੀਕੇ ਲਾਏ, ਉਹ 'ਤੇ ਬਰਫ਼ ਮਲਦੇ, ਕਦੇ ਕਿਵੇਂ ਕਰਦੇ, ਬਸ ਮੈਂ ਐਂ ਉਲਝੀ ਰਹੀ ਸਾਰਾ ਕੰਮ। ਉੱਤੋਂ ਸਾਡੀ ਹੈਲਪਰ ਭੈਣ ਵੀ ਹਟ ਗਈ, ਉਹ ਝੋਨਾ ਲਾਉਣ ਲੱਗ ਗਏ ਹੁਣ। ਚਲੋ ਭਾਈ ਉਹਨਾਂ ਦੀ ਵੀ ਕਬੀਲਦਾਰੀ ਹੁੰਦੀ ਆ ਨਾ, ਉੱਧਰੋਂ ਇਕੱਠੇ ਪੈਸੇ ਆ ਜਾਂਦੇ ਹੈਗੇ ਅਤੇ ਕੋਈ ਨਾ ਕੋਈ ਵੱਡਾ ਕੰਮ ਉਹਨਾਂ ਦਾ ਜਿਹੜਾ ਕੋਈ ਸੋਚਿਆ ਹੁੰਦਾ ਉਹ ਹੋ ਜਾਂਦਾ ਗਾ। ਸੌ ਆਪਣੇ ਕੰਮ ਧੰਦੇ ਆਪਾਂ ਪਹਿਲਾਂ ਹੀ ਸੋਚੀ ਬੈਠੇ ਹੁੰਦੇ ਹਾਂ ਨਾ, ਪੈਸੇ ਆਉਂਦੇ ਮਗਰੋਂ ਆ, ਲਾਉਣ ਬਾਰੇ ਆਪਾਂ ਪਹਿਲਾਂ ਗਿਣਤੀਆਂ ਕਰੀਆਂ ਪਈਆਂ ਹੁੰਦੀਆਂ ਵੀ ਇੱਥੇ ਲਾਵਾਂਗੇ, ਇੱਥੇ ਲਾਵਾਂਗੇ। ਚਲੋ ਭਾਈ ਉਹਨਾਂ ਦਾ ਵੀ ਸੀ ਹੁਣ ਤਾਂ ਕਰਕੇ ਥੋੜ੍ਹਾ ਜਿਹਾ ਉਲਝਾਅ ਬਹੁਤ ਹੋਇਆ ਪਿਆ, ਨਿੱਕੀ ਜਿਹੀ ਜਿੰਦ ਜ਼ਿੰਮੇਵਾਰੀਆਂ ਨੇ ਭਾਰੀ।
ਤੇ ਮੱਝ ਸਾਡੀ ਅੱਜ ਕੁਛ ਫਰਕ ਹੈਗਾ। ਹੁਣ ਵੀ ਉਹਨੂੰ ਅਸੀਂ ਦਵਾਈ ਦੇ ਕੇ ਹਟੇ ਹਾਂ, ਨਾਲੇ ਤਾਂ ਦਵਾਈ ਉਹਦੇ ਭਰੀ ਸੀਗੀ ਸਿੱਧੀ ਬੱਚੇਦਾਨੀ 'ਚ, ਨਾਲੇ ਉਹਨੂੰ ਊਂ ਮੂੰਹ ਰਾਹੀਂ ਦਵਾਈ ਦੇ ਕੇ ਹਟੇ ਆਂਗੇ। ਲੀਕੜ ਲੈਂਦੀ ਨਹੀਂ ਹੈਗੀ, ਇੱਕ ਤਾਂ ਬਹੁਤ ਹਿੰਡ ਵਾਲੀ ਹੈਗੀ, ਬਾਹਲੀ ਹਿੰਡ ਕਰਦੀ ਹੈਗੀ, ਲੈਂਦੀ ਨਹੀਂ ਦਵਾਈ। ਐਂ ਐਂ ਤਾਂ ਨਹੀਂ ਕੋਈ ਅਗਲਾ ਮੂੰਹ ਰਾਹੀਂ ਦਵਾਈ ਦੇ ਦੂਗਾ, ਜਿਵੇਂ ਹਰਿਆਣੇ ਵਾਲੇ ਵੀ ਰਹਿ ਗਿਆ ਨਾਲਾਂ ਨੂਲਾਂ ਐਂ ਦੇ ਦਿੰਦੇ ਹੈਗੇ ਬਣਾ ਕੇ, ਇਹ ਨਹੀਂ ਲੈਂਦੀ ਹੈਗੀ ਐਂ। ਹਜੇ ਅਸੀਂ ਕੱਟੇ ਗਜਾ ਲਏ, ਕੱਟਿਆਂ ਨੂੰ ਅਸੀਂ ਜਿਹੜੀ ਦਵਾਈ ਹੈਗੀ ਉਹ ਦਿੰਦੇ ਹਾਂ ਅਸੀਂ। ਮੰਨ ਲਓ ਵੀ ਜਦੋਂ ਮੈਂ ਦੁੱਧ ਪਿਆਉਣੀ ਆ, ਪਿਛਲੇ ਦੋਨੇ ਕੱਟੇ ਮੈਂ ਦੁੱਧ ਚੁੰਘਣੀ 'ਤੇ ਪਿਆਏ ਪਾਲੇ ਹੈਗੇ। ਇਹਨੂੰ ਮੈਂ ਮੱਝ ਤੋਂ ਕੇਰਾਂ ਛੱਡ ਕੇ ਪਸਮਾ ਕੇ ਉਦੋਂ ਮੁੜ ਕੇ ਬਸ ਟਾਲ ਲੈਂਦੀ ਹਾਂ। ਜਦੋਂ ਮੱਝ ਨੇ ਦੁੱਧ ਲਾ ਲਿਆ ਪਸਮ ਪੀ, ਫਿਰ ਉਹਨਾਂ ਨੂੰ ਦੁੱਧ ਤੋਲ ਕੇ, ਜਾਣੀ ਚਾਰ ਕਿਲੋ ਡੰਗ ਦਾ ਦੁੱਧ ਉਹਨਾਂ ਨੂੰ ਤੋਲ ਕੇ ਪਿਆਈਦਾ ਗਾ। ਬਸ ਚੁੰਘਣੀ ਵੱਡੀ ਚੁੰਘਣੀ ਹੁੰਦੀ ਹੈ ਢਾਈ ਕਿਲੋ weight ਵਾਲੀ, ਉਹਦੇ ਨਾਲ ਪਿਆ ਦਿੰਦੀ ਹੁੰਦੀ ਹਾਂ। ਇਹ ਹੋ ਸਕਦਾ ਕੋਈ ਨਾਲ ਨਾਲ ਚੀਜ਼ ਲੈ ਲੈਣ, ਪਰ ਮੱਝ ਨਹੀਂ ਸਾਡੀ ਲੈਂਦੀ ਹੈਗੀ। ਤੇ ਹੁਣੇ ਉਹਦੇ ਨਾਲ ਧੱਕਾ ਮੁੱਕੀ ਹੋ ਕੇ ਹਟੇ ਹਾਂ, ਮੈਨੂੰ ਲੱਗਿਆ ਪਿਆਸ, ਮੈਂ ਪਾਣੀ ਪੀਣ ਬਹਿ ਗਈ। ਮੱਝ ਨੂੰ ਸ਼ੁਰੂ ਕਰਿਆ ਹਾਰ ਕੇ ਅਸੀਂ, ਹੁਣ ਹੋਰ ਕੁਛ ਨਹੀਂ ਖਾਂਦੀ ਸੀਗੀ ਤੇ ਬੱਕਲੀਆਂ ਸ਼ੁਰੂ ਕਰੀਆਂ ਨੇ ਵੀ ਫੀਡ ਨਹੀਂ ਪਾਉਂਦੇ ਹੈਗੇ, ਕਿਉਂਕਿ ਫੀਡ 'ਚ ਵੜੇਵੇਂ ਵਗੈਰਾ ਪਾਏ ਹੁੰਦੇ ਹੈਗੇ, ਧੱਕਾ ਕਰਦੇ ਆ ਪਸ਼ੂ ਨਾਲ। ਉਹਨੂੰ ਮੈਂ ਕਣਕ ਦੀਆਂ ਬੱਕਲੀਆਂ ਰਿੰਨਵੀਆਂ ਸ਼ੁਰੂ ਕਰੀਆਂ ਨੇ, ਰਿੰਨ ਕੇ ਫਿਰ ਉਹਨੂੰ ਪਾਉਣੇ ਨੇ। ਤੇ ਹੁਣ ਮੈਂ ਧਰਦੀ ਹੈਗੀ ਬਸ, ਤੇ ਫਿਰ ਕਰਦੇ ਹਾਂ ਦਾਲ ਪਾਣੀ ਦਾ, ਇੰਨੇ ਸ਼ਾਮ ਹੋ ਰਹੀ ਹੈ। ਤੇ ਬਸ ਜੀ ਇਹੋ ਜਿਹੇ ਕੰਮ ਧੰਦੇ। ਲਓ ਜੀ, ਮੈਂ ਦੇਣ ਚੱਲੀ ਹਾਂ ਮੱਝ ਨੂੰ ਦਵਾਈ ਹੋਮੋਪੈਥੀਆਂ ਬੁਰਕੀ ਤੇ ਪਾ ਕੇ। ਆਹ ਦੇਖ ਲਓ ਜੀ ਸਾਡੇ ਮਨਾਵ ਦੇ ਚੱਜ ਐਂ ਲਟਕੇ ਪੈਂਦੇ ਆ। ਅਗਲਾ ਜਿਹੜਾ ਪਹਿਲੀ ਵਾਰ ਦੇਖਣ ਵਾਲਾ ਤਾਂ ਕਹਿ ਦੂਗਾ ਐਂ ਕਾਹਤੋਂ ਲਟਿਆ ਪਿਆ ਹੈਗਾ, ਪਰ ਇਹ ਰਵੱਈਏ ਇਹੋ ਜਿਹੇ, ਸਾਰੇ ਭਰਾ ਹੀ ਲਟ ਲਟ ਕੇ ਪੈਂਦੇ ਸੀਗੇ। ਜੋਤ ਆਇਆ ਪੁੱਤ, ਦਵਾਈ ਆਜੋ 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 ਕਰਾਂ ਆਜੋ ਪੁੱਤ। ਇਹ ਬਹੁਤ ਮਸਤੀ ਹੋਈ ਹੈ, ਬਾਹਲੀ ਸ਼ੋਭਾ ਭਾਲਦੀ ਆ ਇਹ। ਆਲੇ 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 ਲੈ ਜੋਤ। ਕੋਈ ਵੀ ਹੋਮੋਪੈਥੀ ਦਵਾਈ ਹੁੰਦੀ ਹੈ ਜੀ, ਉਹਨੂੰ ਛੋਟੀ ਤੋਂ ਛੋਟੀ ਬੁਰਕੀ ਤੇ ਦਿਆ ਕਰੋ। ਜਿਵੇਂ ਅਸੀਂ ਵੀ ਲੇਵੇ ਵਾਲੀ ਦਵਾਈ ਦਿੰਦੇ ਹੈਗੇ ਤੇ ਵੀਰਾਂ ਨੂੰ ਕਹਿੰਦੇ ਹੁੰਦੇ ਆ ਵੀ ਭਾਈ ਜਿੰਨੀ ਛੋਟੀ ਬੁਰਕੀ ਹੋ ਸਕਦੀ ਉਨੀ ਛੋਟੀ ਤੇ ਦਿਓ, ਕਿਉਂਕਿ ਇਹਨੇ ਕੰਮ ਕਰਨਾ ਹੁੰਦਾ ਜੀ ਜੀਭ ਤੇ। ਜਦੋਂ ਆਪਾਂ ਇਹ ਪੁੱਠੀ ਕਰਕੇ ਦੇਵਾਂਗੇ, ਉਹਨੇ ਜੀਭ ਤੇ ਦਵਾਈ ਨੇ ਲੱਗ ਜਾਣਾ ਤੇ ਉੱਥੋਂ ਹੀ ਉਹਨੇ ਆਪਦਾ ਵੀ ਕੰਮ ਕਰਨਾ ਹੁੰਦਾ ਹੋਮੋਪੈਥੀ ਦਵਾਈ ਨੇ। ਤੇ ਉਹਨੂੰ ਹਮੇਸ਼ਾ ਜੀਭ ਤੇ ਦਿਓ, ਤੇ ਚਾਹੇ ਸਿਰਿੰਜ ਨਾਲ ਵੀ ਸਿੱਧੀ ਉਹਦੀ ਜੀਭ ਤੇ ਐਵੇਂ ਮਾਰ ਦਿਓ। ਤੇ ਬਾਹਲੇ ਪਸ਼ੂ ਸਿਰਿੰਜ ਨਾਲ ਨਹੀਂ ਲੈਂਦੇ ਤਾਂ ਉਹਨੂੰ ਬੁਰਕੀ, ਛੋਟੀ ਬੁਰਕੀ, ਜਿੰਨੀ ਛੋਟੀ ਬੁਰਕੀ ਹੋਊਗੀ ਨਾ ਉਨੀ। ਕੱਪੜੇ ਅੱਜ ਕਾਫੀ ਹੋਏ ਪਏ ਸੀ, ਕੱਪੜੇ ਮੈਂ ਸ਼ਾਮ ਨੂੰ ਧੋਣੀ ਹੁੰਦੀ ਹੈਗੀ, ਕਿਉਂਕਿ ਸੁਬਾਹ ਨਾ ਸਾਡੇ ਇੱਧਰੋਂ ਚੜ੍ਹਦੀ ਹੋ ਉੱਥੋਂ ਸੂਰਜ ਚੜ੍ਹਦਾ ਉਹ ਉੱਥੋਂ ਵਿਚਾਲੋਂ, ਤੇ ਸਾਡੇ ਚੜ੍ਹਦੀ ਧੁੱਪ ਆ ਜਾਂਦੀ ਹੈ, ਤੇ ਐਂ ਆਉਂਦੇ ਆਉਂਦੇ ਨਾ ਤੇ ਜਮਾਂ ਹੀ ਅੱਠ ਦਸ ਵਜੇ ਨੂੰ ਦੁਪਹਿਰਾ ਹੋ ਜਾਂਦਾ ਗਾ।
ਤਾਂ ਕਰਕੇ ਕੱਪੜੇ ਮੈਂ ਪ੍ਰੈਫਰ ਕਰਦੀ ਹੁੰਦੀ ਹਾਂ ਸ਼ਾਮ ਨੂੰ ਹੀ ਧੋਣੇ, ਸ਼ਾਮ ਨੂੰ ਹੀ ਕੱਪੜੇ ਧੋਣੇ ਹੁੰਦੀ ਹਾਂ, ਕਿਉਂਕਿ ਸ਼ਾਮ ਨੂੰ ਸਾਰੇ ਛਾਂ ਹੁੰਦੀ ਹੈ, ਸੂਰਜ ਉੱਧਰ ਚਲੇ ਜਾਂਦਾ। ਤੇ ਹੁਣ ਮੈਂ ਧਰਦੀ ਹੈਗੀ ਮੱਝ ਦਾ ਦਾਣਾ। ਇੱਕ ਸਾਡੇ ਵੇਲਾਂ ਵੀ ਕੱਟਣ ਵਾਲੀਆਂ ਹੋਈਆਂ, ਸਾਰੀਆਂ ਫੈਲ ਰਹੀਆਂ ਆਸੇ ਪਾਸੇ। ਆਹ ਸਾਡਾ ਮਿਰਚਾਂ ਦਾ ਬੂਟਾ ਹੁਣ ਮਿਰਚਾਂ ਹੀ ਦੇਣੋਂ ਹਟ ਗਿਆ। ਪਹਿਲਾਂ ਬਹੁਤ ਲਈਆਂ ਸੀ ਇਹ ਤੇ ਮਿਰਚਾਂ, ਹੁਣ ਐ ਫੁੱਲ ਲੱਗ ਲੱਗ ਕੇ ਪਤੰਦਰ ਨੇਰੀਆਂ ਨਾਲ ਚੜ੍ਹ ਜਾਂਦੀ ਹੈਗੀ। ਹੁਣ ਨਹੀਂ ਲੱਗੀਆਂ ਹੈਗੀਆਂ, ਵੱਧ ਬਹੁਤ ਗਿਆ। ਇੱਕ ਮਿਰਚ ਲੱਗੀ ਹੋਈ ਆ ਹੋ ਸੇ ਵਿੱਚ, ਇੱਕੋ ਮਿਰਚ ਹੈਗੀ, ਹੋਰ ਕੋਈ ਮਿਰਚ ਨਹੀਂ ਹੈਗੀ। ਅਮਰੂਦ ਵਧੀਆ ਗਰੋ ਕਰ ਰਿਹਾ ਹੈਗਾ। ਲਓ ਜੀ, ਦਾਣਾ ਆਪਾਂ ਧਰਤਾ, ਹੁਣ ਇਹ ਹੌਲੀ ਹੌਲੀ ਰਿੱਝ ਜਾਊਗਾ। ਲਓ ਜੀ, ਪ੍ਰਵੀਰ ਨੂੰ ਕੱਢ ਲਿਆ ਬਾਹਰ ਤੇ ਮੈਂ ਇਹਨੂੰ ਖਵਾਉਣ ਦੀ ਕੋਸ਼ਿਸ਼ ਕਰਦੀ ਹਾਂ ਕੇਲਾ, ਜੇ ਖਾਊਗਾ ਤਾਂ ਮਰਜ਼ੀ ਨਾਲ। ਕਈ ਵਾਰੀ ਖਾ ਵੀ ਲੈਂਦਾ, ਕਈ ਵਾਰੀ ਖਾਂਦਾ ਵੀ ਨਹੀਂ ਹੈਗਾ। ਇਹ ਵੀ ਸਾਡਾ ਬੱਚਾ ਮਰਜ਼ੀ ਵਾਲਾ ਹੀ ਹੈ। ਤੇ ਚਲੋ ਜੀ, ਸ਼ਾਮ ਦੇ ਬਾਅਦ ਹੋ ਗਈ ਸ਼ਾਮ, ਸਬਜ਼ੀ ਮੇਰੀ। ਲਓ ਜੀ, ਕਈ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ ਦੰਦੀਆਂ ਵਕਤ ਵੀ ਸੰਘ ਵਾਲਾ ਪੈ ਜਾਂਦਾ, ਕਈ ਇਹਨੂੰ ਸੰਘ ਵਾਲਾ ਵੀ ਕਹਿੰਦੇ ਆ, ਕਈ ਗਲੇ ਵਾਲਾ ਵੀ ਕਹਿ ਦਿੰਦੇ ਆ। ਉਹ ਡਾਕਟਰ ਇਸ ਚੀਜ਼ ਨੂੰ ਨਹੀਂ ਮੰਨਦੇ ਹੈਗੇ ਵੀ ਗਲਾ ਹੁੰਦਾ, ਤੇ ਬਹੁਤੇ ਡਾਕਟਰ ਜਾਣੀ ਫੰਬਾ ਲਾ ਵੀ ਦਿੰਦੇ ਆ, ਤੇ ਕਈ ਜਾਣੀ ਬੁੜੀਆਂ ਵੀ ਪਿੰਡਾਂ 'ਚ ਇਸ ਚੀਜ਼ ਦਾ ਇਲਾਜ ਕਰਦੀਆਂ ਨੇ, ਜਿਵੇਂ ਮੇਰੀ ਨਾਨੀ ਵੀ ਕਰਦੀ ਹੈ, ਉਹ ਚੱਕ ਕੇ ਕਰਦੇ ਆ ਗਲਾ ਤਾਲੂਏ ਤੋਂ ਉਹ ਕਾਂ ਚੱਕ ਕੇ। ਪਰ ਮੈਂ ਸਿਫਤ ਹੋਣੇ ਵੇਲੇ ਵੀ ਨਹੀਂ ਚੁਕਾਇਆ ਸੀਗਾ ਜੀ, ਮੈਂ ਘਰੇ ਹੀ ਕਰ ਦਿੰਦੀ ਹੁੰਦੀ ਹੈਗੀ। ਵੀ ਇੱਕ ਇਹਦੇ ਲਈ ਆਪਾਂ ਲੈਣੀ ਹੈਗੀ ਗਲਿਸਰੀਨ, ਗਲਿਸਰੀਨ ਲੈ ਲੈਣੀ ਹੈ, ਤੇ ਇੱਕ ਆਪਣੇ ਹੋਣੀ ਚਾਹੀਦੀ ਕੋਲੇ ਹੋਣੀ ਚਾਹੀਦੀ ਕਾਟਨ, ਤੇ ਇੱਕ ਹੋਣਾ ਚਾਹੀਦਾ ਆਪਣੇ ਕੋਲ ਡੱਕਾ ਆਹ ਤੀਲ ਵਾਲਾ। ਇਹ ਮੈਂ ਆਈਂ ਸਾਂਭ ਕੇ ਰੱਖਦੀ ਹੁੰਦੀ ਹੈਗੀ। ਥੋੜ੍ਹੀ ਜਿਹੀ ਆਪਾਂ ਲੈ ਲੈਣੀ ਹੈ ਕਾਟਨ, ਉਹਨੂੰ ਇਹਦੇ ਤੇ ਲਪੇਟ ਲੈਣਾ। ਇਹਨੂੰ ਨਾ ਇਹ ਸੂਏ ਕੱਢ ਰਿਹਾ ਹੈਗਾ ਉੱਪਰਲੇ, ਤਾਂ ਕਰਕੇ ਨਾ ਥੋੜ੍ਹੀ ਜਿਹੀ ਅੱਜ ਇਹਨੂੰ ਦਿੱਕਤ ਹੈਗੀ ਆ। ਇਹਦਾ ਆਪਾਂ ਨੂੰ ਪਤਾ ਕਿੱਥੋਂ ਲੱਗਦਾ ਵੀ ਬੱਚੇ ਨੂੰ ਗਲ ਵਾਲਾ ਹੋਇਆ ਹੋਇਆ ਜਾਂ ਸੰਘ ਖਰਾਬ ਹੋਇਆ ਵਾ? ਆਮ ਤੌਰ 'ਤੇ ਜ਼ੁਕਾਮ ਨਾਲ ਵੀ ਹੋ ਜਾਂਦਾ, ਜਿਵੇਂ ਆਪਣੇ ਗਲੇ 'ਚ ਕੁਰਕਰੀ ਜਿਹੀ ਨਹੀਂ ਹੋਣ ਲੱਗ ਜਾਂਦੀ, ਮਤਲਬ ਗਲੇ ਵਿੱਚ ਇਨਫੈਕਸ਼ਨ ਪੈਦਾ ਹੋ ਜਾਂਦੀ ਹੈ, ਤੇ ਗਲਿਸਰੀਨ ਉਹਨੂੰ ਠੀਕ ਕਰ ਦਿੰਦੀ ਹੈਗੀ। ਤੇ ਬੱਚਾ ਨਾ ਜਦੋਂ ਟੋਇਲਟ ਕਰਦਾ, ਉਹਦੇ ਵਿੱਚ ਛਿੱਦੀਆਂ ਜਿਹੀਆਂ ਆਉਂਦੀਆਂ ਨੇ ਚਿੱਟੀਆਂ ਚਿੱਟੀਆਂ ਜਿਹੀਆਂ, ਤੇ ਮਤਲਬ ਉਹਦਾ ਬਸ ਵੀ ਅੱਸੀ ਤੋਂ ਨੱਬੇ ਪਰਸੈਂਟ ਚਾਂਸ ਹੁੰਦੇ ਵੀ ਉਹਦੇ ਬੱਚੇ ਦਾ ਗਲਾ ਖਰਾਬ ਹੈਗਾ। ਡਾਕਟਰ ਆਪਦੇ ਹਿਸਾਬ ਨਾਲ ਇਲਾਜ ਕਰਦੇ ਹੈਗੇ, ਪਰ ਕਈ ਡਾਕਟਰ ਲਾਉਂਦੇ ਵੀ ਆ ਫੰਬਾ, ਸਾਡੇ ਮੈਡੀਕਲ ਵਾਲੇ ਵੀ ਲਾ ਦਿੰਦੇ ਹੈਗੇ, ਪਰ ਵੀ ਮੈਂ ਘਰੇ ਹੀ ਆਪ ਹੀ ਲਾ ਲੈਂਦੀ ਹੁੰਦੀ ਹਾਂ। ਮੈਂ ਸਿਫਤ ਉਹਨਾਂ ਦੇ ਵੀ ਲਾ ਦਿੰਦੀ ਹੁੰਦੀ ਸੀ ਤੇ ਇਹਦੇ ਵੀ ਮੈਂ ਆਪ ਹੀ ਲਾ ਦਿੰਦੀ ਹੁੰਦੀ ਹੈਗੀ। ਸਰਦੀ 'ਚ ਜਿਵੇਂ ਜ਼ੁਕਾਮ ਹੋ ਜਾਂਦਾ, ਬੱਚੇ ਨੂੰ ਖੰਘ ਹੈ, ਉਦੋਂ ਵੀ ਲੋੜ ਪੈਂਦੀ ਇਸ ਨੂੰ ਨਾ ਇਸ ਤਰ੍ਹਾਂ ਨਾਲ ਲਪੇਟ ਲੈਣਾ, ਚੰਗੀ ਤਰ੍ਹਾਂ ਕਵਰ ਕਰਨਾ, ਇਹਨੂੰ ਬੰਨ੍ਹਣਾ ਤਾਂ ਕਿ ਬੱਚੇ ਦੇ ਮੂੰਹ 'ਚ ਹੀ ਨਾ ਲੈ ਜੇ ਕਿਤੇ। ਕਰਕੇ ਨਾ ਉਂਗਲ ਨਾਲ ਤੇ ਅੰਗੂਠੇ ਨਾਲ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਪੂਰਾ ਜਾਣੀ ਐ ਫਿਕਸ ਹੋ ਜੇ ਪੂਰਾ ਡੱਕੇ ਨਾਲ। ਜੇ ਆਪਾਂ ਕਹੀਏ ਵੀ ਜਿਹੜੀ ਆਪਣੀ ਈਅਰਬਡਸ ਹੁੰਦੀਆਂ ਨੇ ਹਨਾ, ਉਹ ਮਿਲਦੀਆਂ ਹੁੰਦੀਆਂ, ਦੋਨੀ ਸਾਈਡ ਕਾਟਨ ਲੱਗੀ ਹੁੰਦੀ ਆ, ਉਹਦੇ ਨਾਲ ਨਹੀਂ ਸੈੱਟ ਬਹਿੰਦਾ ਹੈਗਾ, ਕਿਉਂਕਿ ਆਪਣੇ ਪੂਰਾ ਜਿਹੜਾ ਤਾਲੂਆ ਹੁੰਦਾ ਉਹ 'ਤੇ ਆਪਾਂ ਮੂੰਹ ਰਾਹੀਂ ਗਲੈਸਰੀਨ ਲਾਉਣੀ ਆ, ਉਹਦੇ ਨਾਲ ਓਨੀ ਜਿਹੜੀ ਨਹੀਂ ਲੱਗਦੀ ਹੈਗੀ, ਇਹਦੇ ਨਾਲ ਬਹੁਤ ਵਧੀਆ ਲੱਗਦੀ ਹੈਗੀ। ਮੈਂ ਇਹੀ ਲਾਉਣੀ ਹੁੰਦੀ ਹੈਗੀ। ਤੇ ਜਿਨ੍ਹਾਂ ਦੇ ਬੱਚੇ ਛੋਟੇ ਹੈਗੇ, ਟਰਾਈ ਕਰਕੇ ਜ਼ਰੂਰ ਦੇਖਿਓ, ਤੇ ਕੋਈ ਐਵੇਂ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਇਹ, ਤੇ ਆਪਾਂ ਘਰੇ ਹੀ ਇਸ ਚੀਜ਼ ਦਾ ਇਲਾਜ ਆ ਜਿਹੜਾ ਉਹ ਕਰ ਸਕਦੇ ਹੈਗੇ।
ਲਓ ਜੀ, ਇਸ ਤਰ੍ਹਾਂ ਨਾਲ ਲਪੇਟ ਲੈਣਾ ਚੰਗੀ ਤਰ੍ਹਾਂ, ਜਿਹੜਾ ਬੰਦ ਕਰ ਦੇ। ਤੇ ਕੋਸ਼ਿਸ਼ ਕਰਨੀ ਹੈ ਵੀ ਜਦੋਂ ਗਲੈਸਰੀਨ ਲਾਉਣੀ ਆ, ਉਦੋਂ ਪਹਿਲਾਂ ਬੱਚੇ ਨੂੰ ਦੁੱਧ ਨਾ ਪਿਆਓ, ਕਿਉਂਕਿ ਜਦੋਂ ਦੁੱਧ ਪਿਆਉਂਦੇ ਆ ਉਹ ਬੱਚਾ ਕਈ ਵਾਰੀ ਵੱਤ ਲੈ ਜਾਂਦਾ ਗਾ ਤੇ ਉਹ ਉਲਟੀ ਵਾਂਗੂ ਉਲਟੀ ਨਿਕਲ ਜਾਂਦੀ ਹੈ। ਕਿ ਬੱਚਾ ਜਦੋਂ ਖਾਲੀ ਪੇਟ ਹੁੰਦਾ ਨਾ, ਉਦੋਂ ਗਲੈਸਰੀਨ ਲਾ ਦਿਓ। ਉਦੋਂ ਮੁੜ ਕੇ ਪੰਜ ਸੱਤ ਮਿੰਟ ਬੱਚੇ ਨੂੰ ਦੁੱਧ ਜਾਂ ਹੋਰ ਕੁਝ ਨਾ ਖਵਾਓ ਪਿਆਓ। ਜਿਵੇਂ ਛੋਟੇ ਬੱਚੇ ਜ਼ਿਆਦਾ ਛੋਟੇ ਹੁੰਦੇ ਦੁੱਧ ਤੇ ਹੁੰਦੇ ਇਕੱਲੇ ਬ੍ਰੈਸਟ ਫੀਡ ਤੇ ਜਾਂ ਦੁੱਧ ਤੇ ਆ, ਤਾਂ ਉਹਨੂੰ ਦੁੱਧ ਨਾ ਪਿਆਓ। ਜੇ ਬੱਚੇ ਜਿਵੇਂ ਵੱਡੇ ਹੈਗੇ, ਕੁਝ ਖਾਂਦੇ ਪੀਂਦੇ ਵੀ ਆ ਨਾਲ, ਤਾਂ ਉਹਨੂੰ ਕੁਝ ਖਵਾਓ ਨਾ, ਕਿਉਂਕਿ ਉਹ ਗਲੇਸਰੀਨ ਆ ਜਿਹੜੀ ਉਹ ਆਪਦਾ ਅਸਰ ਕਰ ਜੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਨਾਲ ਗਲੈਸਰੀਨ ਲੈ ਲੈਣੀ ਹੈ, ਐਵੇਂ ਲਬੇੜ ਲੈਣਾ ਫੰਬਾ। ਉਹਤੋਂ ਬਾਅਦ ਬੱਚੇ ਨੂੰ ਐਵੇਂ ਪਾ ਕੇ ਆ, ਕਈ ਬੱਚੇ ਛੋਟੇ ਤਾਂ ਐਂ ਸੈੱਟ ਆ ਜਾਂਦੇ ਹੈਗੇ, ਪਰ ਜਿਹੜੇ ਥੋੜੇ ਜਿਹੇ ਵੱਡੇ ਹੁੰਦੇ ਆ ਨਾ, ਉਹ ਐਂ ਸੈੱਟ ਨਹੀਂ ਹੁੰਦੇ। ਉਹਨਾਂ ਨੂੰ ਐਂ ਫੜ ਕੇ ਤੇ ਐਵੇਂ ਜੀਭ ਦੱਬ ਲੈਣੀ ਹੈਗੀ। ਜੀਭ ਦੱਬ ਕੇ ਸਾਰੇ ਸੰਘ ਤੇ ਜਿਹੜਾ ਕੀ ਹੈਗਾ ਬੱਚੇ ਦੇ ਲਾ ਦੇਣਾ ਗਾ, ਗਲੈਸਰੀਨ ਆ ਜਿਹੜੀ ਉਹ ਲਾ ਦੇਣੀ ਹੈ। ਲਓ ਜੀ, ਲੱਗ ਗਈ ਪ੍ਰਵੀਰ। ਉਹ ਮੈਂ ਮਗਰ ਸਿੱਟਤਾ ਡੱਕਾ, ਮੈਨੂੰ ਐ ਸੀ ਰੋਊਗਾ। ਚਲੋ ਜੀ, ਚਲੋ ਜੀ, ਜਿਹੜੇ ਵੀਰ ਭੈਣ ਐਂਡ ਤੱਕ ਵੀਡੀਓ ਨਾਲ ਜੁੜੇ ਰਹੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵਿਊਅਰਸ ਚੈਨਲ ਤੇ ਨਵੇਂ ਆਏ ਨੇ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੇ ਲਾਈਕ ਵੀ ਜ਼ਰੂਰ ਕਰਿਓ ਜੀ। ਮਿਲਦੇ ਹਾਂ ਇਸ ਵਾਰੀ ਕਿਸੇ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਬਾਏ ਬਾਏ, ਰੱਬ ਰਾਖਾ।